ਮੋਬਾਈਲਾਂ ਤੇ ਟੀਵੀਆਂ ਦਾ ਵੀ ਦੌਰ ਕੋਈ ਨਾ, ਨਾ ਹੀ ਹੁੰਦੀ ਬਿਜਲੀ ਤੇ ਨਾ ਹੀ ਕੋਈ ਖੰਭਾ ਹੁੰਦਾ ਸੀ। ਖੱਦਰ ਦੇ ਕੁੜਤੇ ਪਜਾਮੇ ਪਾਉਂਦੇ ਸੀ ਬੰਦੇ ਤੇ ਜੀਨਾਂ ਸ਼ੀਨਾਂ ਵਾਲਾ ਨਹੀਂ ਉਹ ਕੋਈ ਪੰਗਾ ਹੁੰਦਾ ਸੀ। ਸਹੁਰੇ ਨੂੰ ਤਾਂ ਨੂੰਹ ਦੀ ਸ਼ਕਲ ਹੀ ਭੁੱਲ ਜਾਣੀ, ਜਨਾਨੀਆਂ ਦਾ ਘੁੰਡ ਜੋ ਡੇਢ ਫੁੱਟ ਲੰਬਾ ਹੁੰਦਾ ਸੀ। ਪੰਦਰਾਂ ਪੰਦਰਾਂ ਜੀ ਰਹਿੰਦੇ ਸੀ ਇੱਕੋ ਛੱਤ ਥੱਲੇ ਤੇ ਘਰਾਂ ਵਿੱਚ ਨਿੱਘ ਤੇ ਪਿਆਰ ਹੁੰਦਾ ਸੀ। ਗਾਮੇ ਝੋਟੇ ਨੂੰ ਖੜੇ ਖੜੇ ਨੱਥ ਪਾਉਣ ਵਾਲਾ ਬਾਬੇ ਅਮਰ ਸਿੰਘ ਨਾਂ ਦਾ ਸਰਦਾਰ ਹੁੰਦਾ ਸੀ ਤੇ ਕਹਿੰਦਾ, ਸ਼ੈਦੋ ਵਾਲਿਆ, ਕਰਦਾ ਜੇ ਤੂੰ ਵੀ ਕੋਈ ਕੰਮ ਚੱਜ ਦੇ ਤੇ ਸ਼ਾਇਦ ਤੇਰਾ ਵੀ ਜੱਗ ਉੱਪਰ ਨਾਮ ਹੁੰਦਾ। ਸੱਪ ਡੰਗੇ ਨੂੰ ਕਿਹਨੇ ਸੀ ਸ਼ਹਿਰ ਲੈਣਾ, ਜੇਕਰ ਜਿਉਂਦਾ ਤਾਇਆ ਸਤਨਾਮ ਹੁੰਦਾ, ਜੇਕਰ ਜਿਉਂਦਾ ਤਾਇਆ ਸਤਨਾਮ ਹੁੰਦਾ। ਪਿੰਡ ਦੀਆਂ ਮਹਾਨ ਸ਼ਖਸੀਅਤਾਂ ਦੇ ਨਾਂ
ਲਓ, ਬਜ਼ੁਰਗਾਂ ਨੂੰ ਯਾਦ ਕੀਤਾ ਜਾ ਰਿਹਾ। ਸਾਬੂ ਸਲੂਨ ਸਾਡਾ ਵੀਰ, ਉਹ ਵੀ ਆਨੰਦ ਮਾਣ ਰਿਹਾ ਕਬੱਡੀ ਸੱਤ ਸੌ ਛਿਆਸੀ ਡਾਟ ਕਾਮ ਦੇ ਉੱਤੇ। ਵੱਡਾ ਧੰਨਵਾਦ ਕਰਦੇ ਭਰਾ ਦਾ, ਵੱਡਾ ਧੰਨਵਾਦ ਕੀਤਾ ਜਾਂਦਾ। ਬੇਨਤੀ ਯਾਰ, ਸ਼ੰਟੂ ਗੁੱਜਰ ਤੇ ਲੱਕੀ ਗਰਜਾ, ਮੈਂ ਬੇਨਤੀ ਕਰਦਾ ਅਮਰੀਕ ਸਿੰਘ ਜੀ ਪ੍ਰਧਾਨ ਸਾਹਿਬ, ਗੁਰਵਿੰਦਰ ਸਿੰਘ ਜੀ ਲਾਡੀ, ਦਲਜੀਤ ਸਿੰਘ ਜੀ ਪੰਜਾਬ ਪੁਲਿਸ, ਜਰਨੈਲ ਸਿੰਘ ਤੇ ਕਮਲਜੀਤ ਤੇ ਲਾਲਾ ਪੰਕਜ ਤੇ ਧਰਮਿੰਦਰ ਸਿੰਘ ਜੀ ਜਨਰਲ ਸਕੱਤਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਉਹ ਫੋਟੋ ਕਰਾ ਕੇ ਕੁਸ਼ਤੀ ਜਿਹੜੀ ਸ਼ੁਰੂ ਕਰਵਾ ਦੇਣਗੇ। ਮੇਰੀ ਬੇਨਤੀ ਹੈ, ਵੱਡੇ ਚਾਚੇ ਖੜੇ ਹੋਏ ਨੇ। ਮਨਪ੍ਰੀਤ, ਕਿੰਨਾ ਸਮਾਂ ਹੋ ਗਿਆ? ਤੇਰਾਂ ਮਿੰਟ, ਤੇਰਾਂ ਮਿੰਟ ਹੋ ਗਏ ਨੇ ਸਤਨਾਮ। ਘੜੀ ਵੀ ਟਿਕ ਟਿਕ ਕਰਦੀ ਏ। ਸ਼ਾਮਾਂ ਦਾ ਵੇਲਾ ਤੇ ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ। ਇਹ ਚੱਲਦਾ ਤੇਜ਼ ਰਫ਼ਤਾਰ ਸਾਬੂ ਸਲੂਨ ਵਾਲਿਆ, ਸਮੇਂ ਦੀ ਨਬਜ ਫੜੋ। ਪਰ ਇੱਧਰ ਲਗੋਟਾ ਫੜਿਆ ਹੋਇਆ, ਇੱਥੋਂ ਦਾਅ ਲੱਗਣਾ ਸੇਟੋ ਨਸਾਰੇ ਵਾਲਿਓ। ਇਲਾਕੇ ਦੀ ਸੰਗਤ ਪੁੱਜੀ ਹੋਈ ਆ ਦਾਅ ਤੇ ਤੇ ਕਹਿੰਦੇ ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਂਦੇ ਨੇ। ਰਿੱਕੀ ਵੇਖ।
ਲਾਗਿਓ ਹੀ ਗਿਆ, ਲਾਗਿਓ ਹੀ ਗਿਆ, ਇਕੱਤੀ ਹਜ਼ਾਰ ਦੇ ਲਾਗਿਓ ਹੀ ਗਈ ਹੈ। ਮੈਂ ਅਗਲੀ ਬੇਨਤੀ ਕਰਦਾ, ਲੱਕੀ ਗੁਰ- ਗਰਚਾ ਤੇ ਸ਼ਿੰਟੂ ਗੁੱਜਰ ਪਹਿਲਵਾਨਾਂ ਨੂੰ ਬੇਨਤੀ ਹੈ, ਸਮੇਂ ਨੂੰ ਮੱਦੇ ਨਜ਼ਰ ਰੱਖਦੇ, ਬੱਲੇ ਬੱਲੇ ਵੀ ਇੱਕ ਵਾਰੀ ਤਾੜੀਆਂ ਜੁਮੇ ਸ਼ਾਹ
ਆਹ ਤਾੜੀ ਮਾਰੋ ਓਏ, ਖੋਲ ਕੇ ਜ਼ੋਰਦਾਰ।
ਇੱਕ ਵਾਰੀ ਤਾੜੀ ਮਾਰ ਦਿਓ। ਟੋਲੀ, ਇੱਕ ਮਿੰਟ।
ਢੋਲੀ ਵੀਰ।
ਇੱਕ ਵਾਰੀ ਤਾੜੀ ਜੁਮੇ ਸ਼ਾਹਕੋਟ ਦੇ ਲਈ, ਜੇ ਕੁਸ਼ਤੀ ਦਾ ਸਵਾਦ ਆਂਦਾ ਤਾੜੀ ਮਾਰ ਦਿਓ ਵੀ ਇੱਕ ਵਾਰੀ।
ਸ਼ਾਹ ਕੋਟੀਆ ਜੁਮਾ ਜਿੱਤ ਗਿਆ। ਆਹ ਕਹਿੰਦੇ ਗੱਲਾਂ ਜਿਹੜੀਆਂ ਟਿਕਾਣੇ ਲਾ ਗਿਆ। ਫੜ ਪੈਸੇ ਮਾਇਆ ਦੇ ਗੱਫੇ। ਸ਼ਾਹ ਕੋਟੀਆ ਜੁਮਾ ਇਕੱਤੀ ਹਜ਼ਾਰ ਦੀ ਇਹ ਝੰਡੀ ਸੀ ਦੋ ਨੰਬਰ ਦੀ। ਆ ਕੁਸ਼ਤੀ ਦੇ ਵਿੱਚ ਕਹਿੰਦੇ ਜੁਮਾ ਸ਼ਾਹਕੋਟ ਦੀ ਧਰਤੀ ਦਾ ਕਹਿੰਦੇ ਬੱਲੇ ਬੱਲੇ ਕਰਾ ਗਿਆ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਜੁਮੇ ਦਾ ਮਾਣ ਤਾਣ ਜ਼ਰੂਰ ਕਰਨਾ ਬਣਦਾ ਹੈ। ਜੁਮਿਆ ਇੱਕ ਵਾਰੀ ਗੇੜਾ ਜ਼ਰੂਰ।